ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਗੁਰੂ ਖਾਲਸਾ ਪੰਥ ਵੱਲੋਂ ਵੀ ਤੁਸੀਂ ਦੂਰੋਂ ਨੇੜੇ ਸਾਰੀਆਂ ਸੰਗਤਾਂ ਚੱਲ ਕੇ ਆਪਣਾ ਕੀਮਤੀ ਸਮਾਂ ਕੱਢ ਕੇ ਮਹਾਰਾਜ ਦੇ ਤੁਸੀਂ ਚਰਨਾਂ ਦੇ ਵਿੱਚ ਹਨਾ ਬਹਿ ਕੇ ਧੰਨ ਧੰਨ ਗੁਰੂ ਵਾਲਮੀਕ ਸਵਾਮੀ ਦੇ, ਤਾਂ ਤੁਸੀਂ ਬਹੁਤ ਜਾਣੀ ਕਿ ਇੱਕ ਵੱਡਾ ਜਿਹੜਾ ਆਪਾਂ ਰੈਵੋਲੂਸ਼ਨ ਜਿਹੜਾ ਕਰਨ ਨੂੰ ਜਾ ਰਹੇ ਆ, ਉਹਦੇ ਤੁਸੀਂ ਹਿੱਸੇ ਦੇ ਵਿੱਚ ਆ ਕੇ ਬੈਠੇ ਆ ਵੀ ਜਿਹੜੀ ਗੱਲ ਆਪਾਂ ਆਪਣੇ ਘਰ ਕਰ ਸਕਦੇ ਆ, ਜਿਹੜਾ ਪ੍ਰਚਾਰ ਤਾਂ ਜਿਹੜੇ ਹਨਾ ਉਹ ਆਪਣੇ ਘਰ ਹੀ ਆਪਾਂ ਇਕੱਠੇ ਹੋਏ ਆ, ਕਿਉਂਕਿ ਪਹਿਲੀ ਗੱਲ ਤਾਂ ਇਹ ਆ ਵੀ ਇੰਡੀਆ ਤੋਂ ਬਾਹਰ ਕੋਈ ਐਸਾ ਗੁਰਦੁਆਰਾ ਨਹੀਂ ਹੈਗਾ ਆ ਵਾਲਮੀਕੀਆਂ ਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ, ਹਨਾ ਜੀ। ਇਸ ਪੱਖੋਂ ਆਪਾਂ ਬਹੁਤ ਪਿੱਛੇ ਰਹਿ ਗਏ ਆ, ਪਰ ਜਿੰਨੇ ਵੀ ਆਪਾਂ ਗੁਰੂ ਵਾਲਮੀਕ ਸਵਾਮੀ ਦੇ ਸਾਰਿਆਂ ਦੀ ਕਿਰਪਾ ਆ ਵੀ ਅਸੀਂ ਆਪਣੇ ਕੁੱਲ ਗੁਰੂ ਦੇ ਨਾਲ ਜੁੜੇ ਰਹੇ ਆ। ਅੱਜ ਦਾ ਜਿਹੜਾ ਦਿਨ ਆ, ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਸਵੇਂ ਪਾਤਸ਼ਾਹ ਨੇ ਅੱਜ ਦੇ ਦਿਨ 22 ਦਸੰਬਰ ਦੀ ਰਾਤ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀ ਤੋੜਾ, ਜਿਹੜਾ ਤੁਸੀਂ ਫੋਟੋਆਂ ਦੇ ਵਿੱਚ ਇੱਥੇ ਦੇਖਦੇ ਆ ਵੀ ਜਿਹੜੀ ਆ ਕਲਗੀ ਆ, ਮਹਾਰਾਜ ਨੇ ਆਪਣੇ ਦਸਤਾਰ ਤੋਂ ਉਤਾਰ ਕੇ ਕਲਗੀ ਤੋੜਾ, ਪੋਸ਼ਾਕਾ, ਬਾਣਾ। ਤਾਂ ਅੱਜ ਦੇ ਜਿਹੜਾ ਦਿਨ ਆ, ਅੱਜ ਦੀ ਜਿਹੜੀ ਰਾਤ ਸੀ, ਸਾਡੇ ਵਾਲਮੀਕੀ ਭਾਈਚਾਰਾ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਸ਼੍ਰੋਮਣੀ ਜਰਨੈਲ, ਜੋ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਏ ਸੀ, ਅੱਜ ਦੀ ਰਾਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ੀ। ਇਹ ਜਿਹੜਾ ਸੱਚ ਆ, ਇਹ ਜਾਤੀ ਵਿਤਕਰੇ ਦੇ ਕਰਕੇ ਇਹ ਪਿੱਛੇ ਨੂੰ ਰਹਿ ਗਿਆ ਵੀ ਸਾਡੀ ਜਿਹੜੀ ਕੌਮ ਆ, ਸਾਡੇ ਜਿਹੜੇ ਸਾਡੀਆਂ ਪਦਵੀਆਂ ਮਿਲੀਆਂ ਆ ਸਾਡੀ ਬਰਾਦਰੀ ਨੂੰ, ਉਹ ਅੱਗੇ ਨਹੀਂ ਆ ਸਕੀਆਂ। ਤੋਂ ਸਾਡੇ ਜਿਹੜੇ ਵੱਡੇ ਵਡੇਰੇ ਆ, ਉਹ ਦਸਵੇਂ ਪਾਤਸ਼ਾਹ ਤੋਂ ਬਾਅਦ ਵੀ ਖਾਲਸਾ ਫੌਜ ਦੇ ਵਿੱਚ ਸ਼ਹੀਦ ਹੁੰਦੇ ਰਹੇ। ਤਾਂ ਆਪਣੀ ਜਿਹੜੀ ਗੱਦੀ ਸੀਗੀ, ਆਪਣੀ ਜਿਹੜੀ ਕਲਗੀ ਸੀਗੀ, ਆਪਣਾ ਜਿਹੜਾ ਰਾਜ ਭਾਗ ਸੀ, ਆਪਣਾ ਰੰਗਰੇਟਾ ਬੁੰਗਾ ਸੀਗਾ ਹਰਮੰਦਰ ਸਾਹਿਬ ਦੇ ਵਿੱਚ, ਚੌਥੀ ਵਾਹੀ ਦੇ ਅਸੀਂ ਮਾਲਕ ਆ ਹਰਮੰਦਰ ਸਾਹਿਬ ਦੇ। ਇਹ ਸਾਰੀਆਂ ਚੀਜ਼ਾਂ ਜੋ ਸਾਨੂੰ ਪ੍ਰਿਵਿਲੇਜਸ ਦਾ, ਜਿਹੜੀ ਸਾਨੂੰ ਰਾਈਟਸ ਦਿੱਤੇ ਆ ਗੁਰੂ ਗੋਬਿੰਦ ਸਿੰਘ ਜੀ ਨੇ, ਜਿੱਦਾਂ ਅੱਜ ਦੇ ਸਮੇਂ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਨੇ ਰਿਜ਼ਰਵੇਸ਼ਨ ਬਣਾਈ ਆ ਸਾਡੀ ਬਰਾਦਰੀਆਂ ਵਾਸਤੇ, ਗਰੀਬ ਸਿੱਖਾਂ ਵਾਸਤੇ, ਏਦਾਂ ਹੀ ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜਾਣੀ ਕਿ ਉੱਚਾ ਚੱਕਿਆ। ਕਿਉਂਕਿ ਗੱਲ ਕਿੱਥੋਂ ਸ਼ੁਰੂ ਹੁੰਦੀ ਸੀ ਕਿ ਪਹਿਲਾਂ ਤਾਂ ਤੁਸੀਂ ਸੁਣਦੇ ਆ ਬਈ ਸਾਡਾ ਜਿਹੜਾ ਪਹਿਲਾ ਪ੍ਰਚਾਰ ਆ ਬਈ ਕੋਈ ਨਹੀਂ ਮੈਂਸ਼ਨ ਕਰਦਾ ਕਿ ਬਾਲਕ ਰੂਪ ਜਿਹੜੇ ਗੁਰੂ ਆਪਣੇ ਬਾਬਾ ਜੀਵਨ ਸਿੰਘ ਸੀਗੇ 15-16 ਸਾਲ ਦੇ, ਉਹਨਾਂ ਨੇ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਵੱਢ ਕੇ, ਹਨਾ, ਉਸ ਜਗ੍ਹਾ ਤੇ ਰੱਖਿਆ ਜਿੱਥੇ ਮੁਸਲਮਾਨਾਂ ਨੇ ਸਿੱਖ ਧਰਮ ਨੂੰ ਖਤਮ ਕਰ ਦਿੱਤਾ ਸੀ। ਜਿਹੜੀ ਵੀ ਕੋਈ ਫੌਜ ਹੋਵੇ, ਜਿਹੜਾ ਵੀ ਕੋਈ ਧਰਮ ਹੋਵੇ, ਜੇ ਉਹਨਾਂ ਦਾ ਜਿਹੜਾ ਮੇਨ ਬੰਦਾ ਹੀ ਉਹ ਮਾਰਿਆ ਗਿਆ ਆ, ਸ਼ਹੀਦ ਕੀਤਾ ਗਿਆ ਆ, ਉਹ ਚੀਜ਼ ਜੇ ਬਾਬਾ ਜੀਵਨ ਸਿੰਘ ਜੀ ਨਾ ਸੀਸ ਚੱਕ ਕੇ ਵਾਪਸ ਲੈ ਕੇ ਆਉਂਦੇ ਤਾਂ ਅੱਜ ਦੇ ਦਿਨ ਵੀ ਮੁਗਲਾਂ ਦੇ ਕੋਲ ਸਾਡੇ ਗੁਰੂ ਦਾ ਸੀਸ ਹੁੰਦਾ, ਤਾਂ ਉਹ ਕਹਿੰਦੇ, ਉਹ ਦਿਖਾਲਦੇ ਅੱਜ ਦੇ ਮੁਸਲਮਾਨਾਂ ਨੂੰ ਵੀ ਆਹ ਦੇਖੋ ਜੀ, ਵੀ ਆਹ ਇਹਨਾਂ ਦਾ ਸੀਸ ਹੈ ਇਹਨਾਂ ਦੇ ਗੁਰੂ ਦਾ, ਤਾਂ ਅਸੀਂ ਇਹਨਾਂ ਦਾ ਧਰਮ ਜਿਹੜਾ ਸੀ ਖਤਮ ਕਰਤਾ। ਪਰ ਐਡੀ ਵੱਡੀ ਲਾਜ ਰੱਖੀ ਹਨਾ ਬਾਬਾ ਜੀਵਨ ਸਿੰਘ ਜੀ ਨੇ, ਸਾਡੀ ਬਰਾਦਰੀ ਨੇ ਵੀ ਹਨਾ, ਮਹਾਰਾਜ ਨੇ, ਦਸਵੇਂ ਪਾਤਸ਼ਾਹ ਨੇ ਸਾਰੀਆਂ ਦਾਤਾਂ ਸਾਡੀ ਬਰਾਦਰੀ ਨੂੰ ਦੇ ਦਿੱਤੀਆਂ ਹਨਾ। ਮਜ਼੍ਹਬੀ ਸਿੱਖ ਸਾਨੂੰ ਕਿਹਾ ਗਿਆ ਆ, ਰੰਘਰੇਟੇ ਗੁਰੂ ਕੇ ਬੇਟੇ ਸਾਨੂੰ ਹਨਾ ਇਹ ਪਦਵੀਆਂ ਮਿਲੀਆਂ। ਫਿਰ ਅੱਜ ਦੇ ਦਿਨਾਂ ਦੇ ਵਿੱਚ ਜਿਹੜਾ ਆਪਣੇ ਅਨੰਦਪੁਰ ਸਾਹਿਬ ਜਿਹੜਾ ਕਿਲ੍ਹਾ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਰਹਿੰਦੇ ਸੀ, ਮੇਨ ਚੀਜ਼ ਤਾਂ ਜਿਹੜੀ ਆ ਇਤਿਹਾਸ ਦੇ ਵਿੱਚ ਕੀ ਅੱਜ ਦੇ ਜਿਹੜੇ ਪ੍ਰਚਾਰਕ ਕੀ ਆ, ਹਰੇਕ ਗੱਲ ਨੂੰ ਗੋਲ ਕਰ ਦਿੰਦੇ, ਸਮੂਥ ਕਰ ਦਿੰਦੇ ਆ। ਜਿੱਥੇ ਜੇ ਕੋਈ ਸਾਡੀ ਗੱਲ ਆ, ਉਹਨੂੰ ਤਾਂ ਬਿਲਕੁਲ ਡਿਲੀਟ ਕਰ ਦਿੰਦੇ ਆ ਵੀ ਵਾਲਮੀਕੀਆਂ ਦਾ ਤਾਂ ਕੋਈ ਹਿੱਸਾ ਹੀ ਨਹੀਂ ਹੈਗਾ, ਕੋਈ ਦੇਣ ਹੀ ਨਹੀਂ ਹੈਗੀ। ਜੇ ਹੁਣ ਜਿੱਦਾਂ ਹੁਣ ਕਲਗੀ, ਜਿਹੜੀ ਕਲਗੀ ਮੈਂ ਆਪਣੇ ਮੱਥੇ ਤੇ ਲਾਈ ਆ।